ਅਕਾਲੀ ਦਲ ਬਾਦਲ ਵੱਲੋਂ 2017 ਦੀਆਂ ਵਿਧਾਨ ਸਭਾ ਚੋਣਾਂ 'ਚ ਇਲੈਕਸ਼ਨ ਲੜ ਚੁੱਕੇ ਇਲਾਕੇ ਦੇ ਮਸ਼ਹੂਰ ਸਨਅਤਕਾਰ ਅਤੇ ਸਟਾਰ ਇੰਪੈਕਟ ਦੇ ਐਮਡੀ ਹਾਜੀ ਮੁਹੰਮਦ ਓਵੇਸ ਨੇ ਆਮ ਆਦਮੀ ਪਾਰਟੀ 'ਚ ਆਪਣੀ ਸ਼ਮੂਲੀਅਤ ਉਪਰੰਤ ਇਲਾਕੇ ਦੇ ਮੋਹਤਬਰ ਲੋਕਾਂ ਨਾਲ ਇੱਕ ਖਾਸ ਮੀਟਿੰਗ ਕੀਤੀ, ਜਿਸ 'ਚ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੀ ਜਿੱਤ ਯਕੀਨੀ ਕਰਨ ਲਈ ਕਈ ਤਰ੍ਹਾਂ ਦੀ ਪਲਾਨਿੰਗ ਕੀਤੀ ਗਈ। ਮੀਟਿੰਗ 'ਚ ਹੋਰ ਕੀ ਕੀ ਹੋਇਆ, ਤੁਸੀਂ ਖੁਦ ਹੀ ਸੁਣ ਲਓ।
ਮੀਟਿੰਗ ਸੀਗੀ, ਕੀ ਫੈਸਲਾ ਹੋਇਆ?
ਜਿਹੜੇ ਐਮਪੀ ਦੇ ਇਲੈਕਸ਼ਨ ਲੜ ਰਹੇ ਨੇ ਗੁਰਮੀਤ ਹੇਅਰ ਜੀ, ਉਹ ਜੇ ਆਪਾਂ ਸਾਰੇ ਪਾਰਟੀਆਂ ਦਾ ਕੰਪੈਰੀਜ਼ਨ ਕਰੀਏ, he is the best candidate for the selection of MP। ਇੱਕ ਅੱਛੇ ਇਨਸਾਨ ਦੀ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ, ਬਿਲਕੁਲ ਇਸ ਤਰ੍ਹਾਂ ਸਪੋਰਟ ਕਰਨੀ ਚਾਹੀਦੀ ਹੈ ਜਿੰਨੀ ਬੰਦਾ ਆਪਣੀ ਜ਼ਾਤ ਵਾਸਤੇ ਮਿਹਨਤ ਕਰਦਾ ਹੈ। ਤੇ ਮੈਂਨੇ ਪੱਕੇ ਦਿਲ ਨਾਲ ਇਹ ਇਰਾਦਾ ਕੀਤਾ ਹੋਇਆ ਹੈ ਕਿ ਮੈਂ ਉਸ ਨੇਕ ਇਨਸਾਨ ਦੀ ਇੱਕ ਸਹੀ ਮਕਸਦ ਵਾਸਤੇ ਸਪੋਰਟ ਕਰਾਂਗੇ। ਅੱਜ ਸਾਡੀ ਮੀਟਿੰਗ ਹੋਈ ਸੀ, ਸਾਰੇ ਬੰਦਿਆਂ ਨੇ ਇੱਕ ਮੁੱਠ ਹੋ ਕੇ ਇੱਕ ਦਿਲ ਜਮੀ ਨਾਲ ਇਹ ਫੈਸਲਾ ਕੀਤਾ ਹੈ ਕਿ ਅਸੀਂ ਗੁਰਮੀਤ ਹੇਅਰ ਦੀ ਸਪੋਰਟ ਕਰਾਂਗੇ ਔਰ ਅਸੀਂ ਇੱਕ ਉਹਨਾਂ ਨੂੰ ਐਮਪੀ ਬਣਾ ਕੇ ਸੈਂਟਰ 'ਚ ਭੇਜਾਂਗੇ।
ਕੀ ਪਲਾਨਿੰਗ ਉਹਦੇ ਲਈ?
ਪਲਾਨਿੰਗ ਉਹਨਾਂ ਵਾਸਤੇ ਇਹ ਹੈਗੀ ਕਿ ਸਾਡੇ ਸ਼ਹਿਰ ਦੇ ਜੋ ਵੀ ਕੰਮ ਹਨ, ਐਜੂਕੇਸ਼ਨ ਦੇ ਲਗਾ ਲਓ, ਇੰਡਸਟਰੀ ਦੇ ਲਗਾ ਲਓ, ਹੈਲਥ ਪੁਆਇੰਟ ਆਫ View ਤੋਂ ਲਗਾ ਲਓ, ਹੋਰ ਵੀ ਇਨਫਰਾਸਟ੍ਰਕਚਰ ਲਗਾਓ, ਜਿੰਨਾ ਵੀ ਇੱਕ ਐਮਪੀ ਦੇ ਕੰਟੈਕਟ ਹੁੰਦਾ ਹੈ, ਜੋ ਵੀ ਉਹਦੇ 'ਚ ਉਹਦੀ ਅਥਾਰਟੀ ਹੁੰਦੀ ਹੈ, ਉਸ ਤੋਂ ਇਲਾਵਾ ਵੀ ਜਾ ਕੇ ਅਸੀਂ ਹਰ ਮੁਮਕਿਨ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਵਿੱਚ ਬਿਹਤਰ ਹਾਲਾਤ ਪੈਦਾ ਹੋਣ ਔਰ ਜਿਹੜਾ ਨਫ਼ਰਤ ਦਾ ਦੌਰ ਚੱਲ ਰਿਹਾ ਹੈ, ਉਹਨੂੰ ਅਸੀਂ ਭਾਈਚਾਰਗੀ 'ਚ ਪੈਦਾ ਕਰੀਏ ਔਰ ਅੱਛੇ ਇਨਸਾਨ ਜਿਹੜੇ ਉੱਭਰ ਕੇ ਆਉਣ, ਅੱਛੇ ਇਨਸਾਨ ਹਰ ਫੀਲਡ 'ਚ ਜਾ ਕੇ ਉਹ ਤਰੱਕੀ ਕਰਨ।
ਤੁਹਾਡੇ ਖਿਆਲ 'ਚ ਸਰ, ਕੀ ਆਮ ਆਦਮੀ ਪਾਰਟੀ ਨੇ ਐਸੇ ਕੰਮ ਕੀਤੇ 2 ਸਾਲਾਂ ਦੇ ਵਿੱਚ ਵੀ ਜਿਹਦੇ ਕਰਕੇ
ਆਮ ਆਦਮੀ ਪਾਰਟੀ ਨੇ ਜਿਹੜੀ ਕੰਮ ਕੀਤੀ ਹੈ, ਉਹਨਾਂ ਨੇ ਇੱਕ ਆਮ ਜਿਹੜਾ ਕਾਮਨ ਮੈਨ ਹੈ, ਆਮ ਇਨਸਾਨ, ਉਹਦੀ ਜ਼ਰੂਰੀਆਤ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੀ ਜ਼ਰੂਰਤਾਂ ਨੂੰ ਪੂਰੀਆਂ ਕੀਤੀਆਂ ਨੇ ਔਰ ਉਹ ਸੈਟੀਸਫਾਈ ਹੈਗੇ। ਪਰ ਆਪਾਂ ਨੂੰ ਕੀ ਚਾਹੀਦਾ? ਓਵਰਆਲ ਡਿਵੈਲਪਮੈਂਟ ਚਾਹੀਦੀ ਹੈ ਤੇ ਇਸ ਕਰਕੇ ਓਵਰਆਲ ਡਿਵੈਲਪਮੈਂਟ ਹੋਏਗੀ। ਪਹਿਲਾਂ ਇੱਕ ਬੰਦੇ ਨੂੰ ਪੁੱਲ ਕਰਾਂਗੇ, ਉੱਪਰ ਖਿੱਚਾਂਗੇ, ਫਿਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਦੇ ਰਸਤੇ ਉੱਪਰ ਚੱਲੇਗਾ।
ਕੀ ਲੱਗਦਾ, ਕਿਹਦੇ ਨਾਲ ਮੀਤ ਹੇਅਰ ਜੀ ਦਾ ਮੁਕਾਬਲਾ ਤੁਸੀਂ ਮੰਨਦੇ ਹੋ?
ਦੇਖੋ, ਮੀਤ ਹੇਅਰ ਦਾ ਮੁਕਾਬਲਾ, ਦੇਖੋ ਜੀ, ਜਿੰਨੇ ਵੀ ਕੰਪੀਟੀਟਰ ਹੁੰਦੇ ਨੇ, ਹਰ ਬੰਦਾ ਦਾ ਕੰਪੀਟੀਸ਼ਨ ਵਾਸਤੇ ਹੀ ਆਉਂਦਾ ਹੈ। ਫਿਲਹਾਲ ਅਸੀਂ ਮੁਕਾਬਲੇ ਤੋਂ ਇਲਾਵਾ ਆਪਣੀ ਜਿੱਤ ਪਰ ਜ਼ੋਰ ਦੇ ਰਹੇ ਹਾਂ ਔਰ ਸਾਡੀ ਅੱਜ ਦੀ ਸਾਰੀ ਮੀਟਿੰਗ ਦਾ ਅਸੀਂ ਕਿਸੇ ਕੰਪੀਟੀਟਰ ਨੂੰ ਕੁਝ ਨਹੀਂ ਕਿਹਾ। ਅਸੀਂ ਸਿਰਫ ਇਹ ਕਿਹਾ ਵੀ ਸਾਨੇ ਜਿੱਤ ਹਾਸਲ ਕਰਨੀ ਹੈ ਔਰ ਜਿੱਤ ਹਾਸਲ ਕਰਨ ਵਾਸਤੇ ਅਸੀਂ ਲੋਕਾਂ ਨੂੰ ਆਪਣੇ ਜਿਹੜੇ ਮਕਸਦ ਹੈਗੇ, ਸਾਡੀ ਜਿਹੜੀਆਂ ਪ੍ਰਾਪਤੀ ਹੈਗੀ, ਉਹਨਾਂ ਬਾਰੇ ਵੀ ਦੱਸਾਂਗੇ। ਪਲੱਸ ਅਸੀਂ ਇਹ ਦੱਸਾਂਗੇ ਕਿ ਇੱਕ ਸਹੀ ਇਨਸਾਨ ਹੀ ਤੁਹਾਡੀ ਸਹੀ ਨੁਮਾਇੰਦਗੀ ਕਰ ਸਕਦਾ ਹੈ।
ਤੁਸੀਂ ਪਹਿਲਾਂ ਅਕਾਲੀ ਦਲ ਦੇ ਵਿੱਚ ਰਹੇ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ। ਕੀ ਲੱਗਦਾ ਜੀ, ਪੂਰੇ ਵਰਕਰ ਤੇ ਲੀਡਰ, ਖਾਸ ਤੌਰ ਤੇ ਐਮਐਲਏ ਸਾਹਿਬ, ਸਾਰੇ ਮਿਲ ਕੇ ਟੀਮ ਇਕਜੁੱਟ ਹੋ ਕੇ ਕੰਮ ਕਰੂਗੀ ਕਿ ਅਲੱਗ-ਅਲੱਗ?
ਸਾਰੀ ਟੀਮ ਇਕਜੁੱਟ ਹੋ ਕੇ ਗੱਲ ਕਰ ਰਹੀ ਹੈ ਜੀ ਔਰ ਕਰਾਂਗੇ ਅਸੀਂ। ਮੈਂ ਹੁਣ ਜਿਸ ਵੀ ਪਾਰਟੀ 'ਚ ਆਇਆ, ਮੈਨੂੰ ਬਹੁਤ ਬੜੀ ਰਿਸਪੌਂਸਿਬਿਲਟੀ ਮਿਲ ਰਹੀ ਹੈ ਪੰਜਾਬ ਵਕਫ ਬੋਰਡ ਦੀ ਔਰ ਇਹਦੇ ਵਿੱਚ ਹਜੇ ਅਗਰ ਮੈਨੂੰ ਉਹਨਾਂ ਨੇ ਚੇਅਰਮੈਨ ਬਣਾਇਆ ਪੰਜਾਬ ਵਕਫ ਬੋਰਡ ਦਾ, ਤਾਂ ਅਸੀਂ ਹੋਰ ਵੀ ਬਿਹਤਰ ਤਰੀਕੇ ਨਾਲ ਕੰਮ ਕਰਾਂਗੇ। ਔਰ ਪੰਜਾਬ ਵਕਫ ਬੋਰਡ ਦੀ ਜਿਹੜੀ ਹੁਣ ਤੱਕ, ਜਦੋਂ ਦਾ ਪੰਜਾਬ ਵਕਫ ਬੋਰਡ ਬਣਿਆ ਹੈ, ਜੋ ਛਵੀ ਉਹਦੀ ਚੱਲ ਰਹੀ ਹੈ, ਉਹਨੂੰ ਚੇਂਜ ਕਰਾਂਗੇ, ਤਰੱਕੀ ਦੇ ਰਸਤੇ ਪਰ ਲੈ ਕੇ ਜਾਵਾਂਗੇ ਔਰ ਐਜੂਕੇਸ਼ਨ ਪਰ ਕੰਮ ਕਰਾਂਗੇ, ਹੈਲਥ ਪੁਆਇੰਟ ਆਫ ਵਿਊ ਤੋਂ ਕੰਮ ਕਰਾਂਗੇ। ਗੋ ਕਿ ਜੋ ਵੀ ਅਦਾਰੇ ਪੰਜਾਬ ਵਕਫ ਬੋਰਡ ਦੇ ਅੰਦਰ ਹਨ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹ ਹਸਪੀਟਲ ਹਨ, ਉਹ ਬਹੁਤ ਅੱਛਾ ਕੰਮ ਕਰ ਰਹੇ ਨੇ। ਮੈਂ ਕਿਸੇ ਨੂੰ ਨਿੰਦਦਾ ਨਹੀਂ ਹੈਗਾ, ਪਰ ਇਸ ਤੋਂ ਵੀ ਬੈਟਰ ਕਰਾਂਗੇ, ਜਿਹੜਾ ਕਿ ਇੱਕ ਬਹੁਤ ਐਗਜ਼ੈਂਪਲਰੀ ਰੋਲ ਪਲੇ ਕਰਾਂਗੇ ਅਸੀਂ।
ਤੁਹਾਨੂੰ ਇਹ ਲੱਗਦਾ ਜੀ ਮਲੇਰਕੋਟਲੇ ਦੇ ਵਿੱਚ ਜਿਹੜੇ ਇਸ ਟਾਈਮ ਅਦਾਰੇ ਚੱਲਦੇ ਨੇ, ਜਿਵੇਂ ਤੁਸੀਂ ਗੱਲ ਕੀਤੀ ਹੈ ਸਿਹਤ ਦੀ, ਸਿਵਲ ਹਸਪਤਾਲ ਹੈ, ਇੱਕੋ ਇੱਕ ਜ਼ਿਲ੍ਹੇ ਦਾ ਹਸਪਤਾਲ ਹੈ ਇਸ ਟਾਈਮ।
ਜੀ, ਜੀ।
ਕੀ ਉਹਦੇ ਵਿੱਚ ਮਤਲਬ ਪ੍ਰੋਪਰ ਮਸ਼ੀਨਾਂ, ਪ੍ਰੋਪਰ ਡਾਕਟਰ ਜੀ?
ਦੇਖੋ, ਮੈਂ ਪਰਸਨਲੀ ਤਾਂ ਉੱਥੇ ਕਦੇ ਗਿਆ ਨਹੀਂ, ਪਰ ਇੱਕ ਪੁਆਇੰਟ ਆਫ ਵਿਊ ਤੋਂ ਲੈ ਕੇ ਜਿਹੜਾ ਗਾਇਨੀ ਡਿਪਾਰਟਮੈਂਟ ਹੈ, ਉਹਨਾਂ ਦੇ ਡਾਕਟਰ ਮੇਰੇ ਕੋਲ HOD ਆਏ ਸੀ ਤੇ ਉਹਨਾਂ ਨੇ ਮੈਨੂੰ ਮਜਬੂਰੀਆਂ ਦੱਸੀਆਂ ਸੀਆਂ ਤੇ ਮੈਨੂੰ ਰੱਬ ਨੇ ਜਿੰਨੀ ਕੁ ਮੇਰੀ ਹਿੰਮਤ ਹੈਗੀ, ਮੈਂ ਉਹਨਾਂ ਨੂੰ ਮਸ਼ੀਨਰੀ ਵੀ ਪ੍ਰੋਵਾਈਡ ਕਰਾਈਆਂ, ਇਨਫਰਾਸਟ੍ਰਕਚਰ ਵੀ ਦਿੱਤਾ ਔਰ ਸਾਰਾ ਕੁਝ ਪ੍ਰੋਵਾਈਡ ਕਰਾਇਆ। ਪਰ ਮੈਂਨੇ ਜਿੱਥੇ ਤੱਕ ਮੈਂਨੇ ਇਹ ਸੁਣਿਆ ਹੈ ਕਿ ਉੱਥੇ ਬਹੁਤ ਸਾਰੀਆਂ ਚੀਜ਼ਾਂ ਦੀ ਕਮੀ ਹੈ ਔਰ ਬਹੁਤ ਸਾਰੇ ਡਾਕਟਰਸ ਦੀ ਵੀ ਕਮੀ ਹੈ, ਉਹ ਪੂਰੀਆਂ ਹੋਣੀਆਂ ਚਾਹੀਦੀਆਂ।
ਐਜੂਕੇਸ਼ਨ ਬਾਰੇ ਕੀ ਕਹਿਣਾ ਚਾਹੋਗੇ ਮਲੇਰਕੋਟਲੇ ਦਾ?
ਐਜੂਕੇਸ਼ਨ ਬਾਰੇ ਤਾਂ ਦੇਖੋ, ਜਿਹੜਾ ਮੇਰਾ ਕਨਸੈਪਟ ਹੈ, ਉਹ ਆਮ ਬੰਦੇ ਦੀ ਸਮਝ ਤੋਂ ਅੱਲਾ ਕਰੇ ਆ ਜਾਵੇ ਤਾਂ ਠੀਕ ਹੈ। ਐਜੂਕੇਸ਼ਨ ਦਾ ਜਿਹੜਾ ਕਨਸੈਪਟ ਹੈ ਨਾ, ਉਹ ਹੈਗਾ ਇੱਕ ਅੱਛਾ ਇਨਸਾਨ ਬਣਾਉਣਾ। ਪਰ ਜਿੰਨੇ ਵੀ ਅਦਾਰੇ ਹੈਗੇ ਐਜੂਕੇਸ਼ਨ ਦੇ, ਉਹ ਸਾਰੇ ਸ਼ੋਅ ਕਰਦੇ ਨੇ ਸਾਡੇ ਬੱਚੇ ਡਾਕਟਰ ਬਣ ਜਾਣ, ਇੰਜੀਨੀਅਰ ਬਣ ਜਾਣ, ਇਹ ਸਾਡੇ ਬਰਸਰ ਰੋਜ਼ਗਾਰ ਬਣ ਜਾਣ। ਪਰ ਇੱਕ ਆਮ ਹੈ ਜਿਹੜਾ ਐਜੂਕੇਸ਼ਨ ਦਾ ਸਿਫਤ ਕੀ ਹੈ ਕਿ ਇੱਕ ਨੋਬਲ ਇਨਸਾਨ ਬਣ ਜਾਵੇ, ਜਿਹੜਾ ਰੱਬ ਦਾ ਫਰਮਾਂਬਰਦਾਰ ਹੋਵੇ ਔਰ ਉਹ ਦੁਨੀਆ 'ਚ ਵੀ ਕਾਮਯਾਬ ਹੋਵੇ, ਆਖਰਤ 'ਚ ਵੀ ਕਾਮਯਾਬ ਹੋਵੇ, ਅਕੋਰਡਿੰਗ ਟੂ ਇਸਲਾਮਿਕ ਸਿੱਖਿਆ।
ਜੀ, ਕੀ ਅੱਜ ਮੀਟਿੰਗ ਹੋਈ ਹੈ ਤੇ ਕਿਸ ਤਰ੍ਹਾਂ ਮਿਹਨਤ ਕਰੋਗੇ ਮੀਤ ਹੇਅਰ ਨੂੰ ਜਿਤਾਉਣ?
ਇਨਸ਼ਾਅੱਲਾ ਘਰ ਘਰ ਜਾ ਕੇ ਜਿਵੇਂ ਪਹਿਲਾਂ ਮਿਹਨਤ ਕੀਤੀ ਐਮਐਲਏ ਵਾਸਤੇ, ਉਸ ਤਰ੍ਹਾਂ ਇਹਦੇ ਵਾਸਤੇ ਕਰਾਂਗੇ।
ਕੀ ਮਤਲਬ ਲੱਗਦਾ ਕਿ ਪੋਜੀਸ਼ਨ ਜਿਹੜੀ ਆਮ ਆਦਮੀ ਪਾਰਟੀ ਦੀ ਵਧੀਆ?
ਬਹੁਤ ਵਧੀਆ।
ਇਕਬਾਲ ਫੌਜੀ ਸਾਡੇ ਨਾਲ ਹੈ। ਇਕਬਾਲ ਫੌਜੀ, ਕੀ ਕਹਿਣਾ ਚਾਹੋਗੇ, 2 ਸਾਲ ਦੀ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਹੈ, ਉਹਦੇ ਬਦਲੇ ਲੋਕ ਵੋਟਾਂ ਦੇਣਗੇ?
ਪਾਉਣਗੇ ਜ਼ਰੂਰ ਜੀ। ਹੁਣ ਮਿਹਨਤ ਵੀ ਕਰਾਂਗੇ, ਸਾਰੇ ਰਲ ਮਿਲ ਕੇ ਮਿਹਨਤ ਕਰਾਂਗੇ, ਡੋਰ ਟੂ ਡੋਰ ਜਾਵਾਂਗੇ। ਜਮਾਲਪੁਰਾ ਜਿੰਨੀ ਸਾਡੀ ਡਿਊਟੀ ਲੱਗੂਗੀ, ਅਸੀਂ ਡੋਰ ਟੂ ਡੋਰ ਜਾਵਾਂਗੇ, ਜਿਤਾਵਾਂਗੇ ਇਨਸ਼ਾਅੱਲਾ ਸਾਨੂੰ।
ਤੁਹਾਡੀ ਲੋਕਾਂ ਨਾਲ ਗੱਲ ਹੋਈ ਹੋਊਗੀ, ਤੁਹਾਡੀ ਮਿਸਿਜ ਨੂੰ ਹੁਣ ਵਕਫ ਬੋਰਡ ਦੇ ਵਿੱਚ ਮੈਂਬਰ ਵੀ ਲਿਆ ਗਿਆ, ਪਾਰਟੀ ਨੇ ਨਵਾਜ਼ਿਆ।
ਤਾਂ ਉਹ ਤਾਂ ਹੋਰ ਵੀ ਸਾਨੂੰ ਬਹੁਤ ਬਹੁਤ ਵਧੀਆ ਇਹਦਾ ਅਸਰ ਮਿਲੂਗਾ, ਕਿਉਂਕਿ ਲੋਕਾਂ ਨੂੰ ਪਤਾ ਵੀ ਇਹ ਬਹੁਤ ਵੱਡਾ ਅਹੁਦਾ ਦਿੱਤਾ ਸਰਕਾਰ
ਮੇਰੇ ਕਹਿਣ ਦਾ ਮਤਲਬ ਉਹੀ ਵੀ ਹੌਸਲੇ ਬੁਲੰਦ ਨੇ।
ਹੌਸਲੇ ਬੁਲੰਦ ਨੇ, ਸਾਡੇ ਜਮਾਲਪੁਰੇ ਦੇ ਹੌਸਲੇ ਬੁਲੰਦ ਨੇ।
ਜੀ। ਅੱਛਾ ਪ੍ਰਧਾਨ ਜੀ, ਤੁਸੀਂ ਵੀ ਮਤਲਬ ਕਾਫੀ ਪੁਰਾਣੇ ਟਾਈਮ ਤੋਂ ਸਿਆਸਤ ਦੇ ਵਿੱਚ ਰਹੇ ਹੋ, ਕਈ ਵਾਰ ਐਮਸੀ ਵੀ ਰਹਿ ਚੁੱਕੇ ਹੋ। ਤੁਹਾਨੂੰ ਕੀ ਲੱਗਦਾ ਵੀ ਇਸ ਟਾਈਮ ਜਿਹੜਾ ਮੁਕਾਬਲਾ ਹੈ, ਉਹ ਮੀਤ ਹੇਅਰ ਜੀ ਦਾ ਕਿਹਦੇ ਨਾਲ ਹੋ ਸਕਦਾ?
ਮੈਨੂੰ ਇਹ ਲੱਗਦੀ ਹੈ ਗੱਲ ਵੀ ਇਨਸ਼ਾਅੱਲਾ ਇੱਕ ਤਰਫੀ ਕੰਮ ਹੈ ਮੁਕਾਬਲਾ ਐਡਾ ਵੀ।
ਮੁਕਾਬਲੇ ਨੇੜੇ ਤੇੜੇ ਕੋਈ ਨਹੀਂ ਹੈਗਾ?
ਨਾ, ਨਾ।
ਮਤਲਬ ਪਿੰਡਾਂ 'ਚ ਗਏ ਹੋ, ਕੀ ਲੱਗਦਾ ਪਿੰਡਾਂ 'ਚ ਪੋਜੀਸ਼ਨ ਵਧੀਆ?
ਮੈਂ ਕਿਹਾ ਜੀ ਸਾਰੇ ਪਾਸੇ ਬੱਲੇ ਬੱਲੇ ਹੀ ਹੈ।
ਜਿਸ ਤਰ੍ਹਾਂ ਕਿ ਦੱਸ ਰਹੇ ਨੇ ਸ਼ਹਿਰ ਦੇ ਵਿੱਚ, ਜਮਾਲਪੁਰੇ 'ਚ, ਹੋਰ ਪਾਸੇ ਵਧੀਆ ਹਾਲਤ, ਪਿੰਡਾਂ ਦੇ ਵਿੱਚ ਵੀ ਵਧੀਆ ਹਾਲਤ ਹੈ।
ਸਾਰੇ ਪਾਸੇ। ਬਿਲਕੁਲ ਠੀਕ ਹੈ ਜੀ। ਜਦੋਂ ਆਪਾਂ ਜਿਹੜੇ ਬੰਦੇ ਬੈਠੇ ਨੇ ਘਰਾਂ ਦੇ ਵਿੱਚ, ਜੇ ਆਪਾਂ ਉਹਨਾਂ ਨੂੰ ਜਾ ਕੇ ਟੱਚ ਹੋਵਾਂਗੇ, ਤੋਰਾਂਗੇ, ਇਨਸ਼ਾਅੱਲਾ ਹੋਰ ਵਧ ਜਾਣਾ।